ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਛੇ ਅਧਿਆਏ ਉਸ ਦੀ ਤੇਰਾਂ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਸਾਨੂੰ ਪਰਤਾਵੇ ਵਿੱਚ ਨਾ ਲਿਆ, ਸਗੋਂ ਬੁਰਿਆਈ ਤੋਂ ਬਚਾ, ਕਿਉਂਕਿ ਰਾਜ, ਪਰਾਕਰਮ ਅਤੇ ਮਹਿਮਾ ਸਦਾ ਤੇਰੇ ਹੀ ਹਨ। ਆਮੀਨ। ਆਮੀਨ ਦਾ ਅਰਥ ਪਰਮੇਸ਼ਰ ਦੀ ਮਾਨਤਾ ਹੈ। ਉਸ ਦੀ ਇਹ ਅਧਿਕਾਰਿਕ ਇੱਕ ਆਗਿਆ ਹੈ। ਆਮੀਨ ਦਾ ਅਰਥ ਹੈ ਇਸੇ ਹੀ ਤਰ੍ਹਾਂ ਹੋਵੇ। ਕਿਸੇ ਵੀ ਪ੍ਰਾਰਥਨਾ ਨੂੰ ਪਰਮੇਸ਼ਰ ਦੇ ਕੋਲੋਂ ਮਾਨਤਾ ਪ੍ਰਾਪਤ ਕਰਨ ਦੀ ਇੱਛਾ ਦੇ ਨਾਲ ਜਦੋਂ ਅਸੀਂ ਪ੍ਰਾਰਥਨਾ ਦੇ ਅੰਤ ਦੇ ਵਿੱਚ ਆਮੀਨ ਸ਼ਬਦ ਕਹਿੰਦੇ ਹਾਂ, ਤਾਂ ਇਸ ਦਾ ਮਤਲਬ ਹੈ ਕਿ ਜੋ ਅਸੀਂ ਮੰਗਿਆ ਹੈ ਉਹ ਉਸੇ ਹੀ ਤਰ੍ਹਾਂ ਹੋ ਜਾਵੇ। ਆਪਣੀ ਅਣਆਗਿਆਕਾਰਿਤਾ ਦੇ ਕਾਰਨ ਮਨੁੱਖ ਜਦੋਂ ਪਾਪੀ ਠਹਿਰਾਇਆ ਗਿਆ, ਤਦ ਪਰਮੇਸ਼ਰ ਨੇ ਮਨੁੱਖ ਦੀ ਮੁਕਤੀ ਦੇ ਲਈ ਇਸਤਰੀ ਦੇ ਵੰਸ਼ ਦੇ ਦੁਆਰਾ ਇਹ ਇੱਕ ਪ੍ਰਤਿਗਿਆ ਕੀਤੀ ਕਿ ਉਸ ਦੇ ਬਲੀਦਾਨ ਦੇ ਦੁਆਰਾ ਪਰਮੇਸ਼ਰ ਆਪਣੇ ਉਸ ਉਦੇਸ਼ ਨੂੰ ਪੂਰਾ ਕਰੇਗਾ। ਆਪਣੇ ਇਸ ਪ੍ਰਤਿਗਿਆ ਨੂੰ ਪਰਮੇਸ਼ਰ ਨੇ ਬਾਰ-ਬਾਰ ਅਲੱਗ-ਅਲੱਗ ਰੂਪਾਂ ਦੇ ਵਿੱਚ ਮਨੁੱਖਾਂ ਨੂੰ ਸਮਝਾਇਆ ਅਤੇ ਮਨੁੱਖਾਂ ਨੂੰ ਇਸ ਦੀ ਤਸੱਲੀ ਵੀ ਦਿੱਤੀ। ਸਮਾਂ ਜਦੋਂ ਪੂਰਾ ਹੋਇਆ, ਤਦ ਪ੍ਰਭੂ ਯੀਸ਼ੂ ਮਸੀਹ ਦੇਹਧਾਰੀ ਹੋਏ ਅਤੇ ਉਹ ਨਿਹਕਲੰਕ ਅਤੇ ਨਿਰਦੋਸ਼ ਹੁੰਦੇ ਹੋਏ ਪਰਮੇਸ਼ਰ ਪਿਤਾ ਦੀ ਉਸ ਪ੍ਰਤਿਗਿਆ ਨੂੰ ਪੂਰਾ ਕਰਨ ਦੇ ਲਈ ਮਨੁੱਖਾਂ ਦੇ ਪਾਪਾਂ ਦੇ ਭਾਰ ਨੂੰ ਆਪਣੇ ਉੱਪਰ ਲੈ ਕੇ ਕਲਵਰੀ ਦੀ ਕਰੂਸ ਦੇ ਉੱਤੇ ਬਲੀਦਾਨ ਹੋਏ ਅਤੇ ਤੀਸਰੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠੇ, ਤਾਂ ਕਿ ਜੋ ਕੋਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਕਰਦਾ ਹੈ, ਉਹ ਪਰਮੇਸ਼ਰ ਦੀ ਉਸ ਪ੍ਰਤਿਗਿਆ ਦੇ ਅਨੁਸਾਰ ਆਪਣੇ ਪਾਪਾਂ ਤੋਂ ਮੁਕਤੀ ਪ੍ਰਾਪਤ ਕਰਕੇ ਉਹ ਛੁਟਕਾਰਾ ਪ੍ਰਾਪਤ ਕਰ ਲੈਂਦਾ ਹੈ। ਇਸ ਲਈ ਜੋ ਕੋਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਦੇ ਉੱਤੇ ਵਿਸ਼ਵਾਸ ਰੱਖਦਾ ਹੈ, ਉਸ ਦੇ ਲਈ ਪਰਮੇਸ਼ਰ ਦੀ ਸਾਰੀਆਂ ਉਹ ਪ੍ਰਤਿਗਿਆਵਾਂ ਦਾ ਆਮੀਨ ਪ੍ਰਭੂ ਯੀਸ਼ੂ ਮਸੀਹ ਹੀ ਹੈ। ਤੁਹਾਡੀ ਵੀ ਆਮੀਨ ਪ੍ਰਭੂ ਯੀਸ਼ੂ ਮਸੀਹ ਹੀ ਹੋਵੇ। ਪਰਮੇਸ਼ਰ ਦੇ ਅੱਗੇ ਪਿਆਰੋ, ਮੇਰੀ ਤੁਹਾਡੇ ਸਾਰਿਆਂ ਦੇ ਲਈ ਇਹੀ ਪ੍ਰਾਰਥਨਾ ਹੈ। ਧੰਨਵਾਦ।